ਆਸਟ੍ਰੇਲੀਆ ਦੇ ਕੁਈਨਜ਼ਲੈਂਡ ਦੀ ਇੱਕ ਮਹਿਲਾ ਨੇ ਭਾਰਤੀ ਮੂਲ ਦੇ ਸਿੱਖ ਡਾਕੀਏ ਦੀ ਸੀਸੀਟੀਵੀ ਫੁਟੇਜ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਡਾਕੀਏ ਵੱਲੋਂ ਕੀਤੇ ਗਏ ਛੋਟੇ ਜਿਹੇ ਦਿਆਲਤਾ ਭਰੇ ਕੰਮ ਨੇ ਇੰਟਰਨੈਟ ਤੇ ਧਮਾਲ ਮਚਾ ਦਿੱਤੀ ਹੈ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਲੱਖਾਂ ਵਿਊਜ਼ ਵੀ ਮਿਲੇ ਨੇ। ਹੋਰ ਤਾਂ ਹੋਰ ਬਾਲੀਵੁੱਡ ਅਦਾਕਾਰਾ ਪ੍ਰਿਯੰਕਾ ਚੋਪੜਾ ਦੇ ਵੱਲੋਂ ਵੀ ਇਸ ਵੀਡੀਓ ਨੂੰ ਲਾਈਕ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਵੈਰਿਟੀ ਵੈਂਡਲ ਦੇ ਘਰ 'ਚ ਲੱਗੇ ਕੈਮਰੇ 'ਚ ਉਸ ਸਮੇਂ ਕੈਦ ਹੋ ਗਈ, ਜਦੋਂ ਇੱਕ ਸਿੱਖ ਡਾਕੀਆ ਪਾਰਸਲ ਦੇਣ ਤੋਂ ਬਾਅਦ ਜਦੋਂ ਜਾਣ ਲੱਗਿਆ ਤਾਂ ਅਚਾਨਕ ਮੀਂਹ ਪੈਣ ਲੱਗਿਆ, ਜਿਸ ਤੋਂ ਬਾਅਦ ਉਸਨੇ ਦੇਖਿਆ ਕਿ ਤਾਰ ਤੇ ਕੱਪੜੇ ਸੁੱਕਣੇ ਪਾਏ ਹੋਏ ਨੇ, ਤਾਂ ਘਰ ਦੇ ਵਿੱਚ ਜੇ ਕੋਈ ਨਹੀਂ ਸੀਗਾ ਤਾਂ ਉਸ ਨੇ ਕੱਪੜੇ ਚੁੱਕੇ ਅਤੇ ਕੱਪੜੇ ਚੁੱਕ ਕੇ ਇੱਕ ਇੱਕ ਕਰਕੇ ਅੰਦਰ ਰੱਖ ਦਿੱਤੇ ਅਤੇ ਇਹ ਕੱਪੜੇ ਆ ਜਿਹੜੇ ਗਿੱਲੇ ਹੋਣ ਤੋਂ ਬਚਾ ਲਏ। ਇਸ ਤੋਂ ਬਾਅਦ ਵੈਂਡਲ ਨੇ ਬਾਅਦ 'ਚ ਇਸ ਵੀਡੀਓ ਨੂੰ ਆਨਲਾਈਨ ਪੋਸਟ ਕਰ ਦਿੱਤਾ ਅਤੇ ਡਾਕੀਏ ਦੀ ਪਛਾਣ ਕਰਨ ਦੇ ਵਿੱਚ ਮਦਦ ਕਰਨ ਲਈ ਕਿਹਾ ਤਾਂ ਜੋ ਉਸ ਦਾ ਧੰਨਵਾਦ ਕੀਤਾ ਜਾ ਸਕੇ। ਵੈਂਡੀ ਨੇ ਇਹ ਵੀ ਗੱਲ ਆਖੀ ਹੈ ਕਿ ਉਹ ਘਰ ਨਹੀਂ ਸੀ ਅਤੇ ਗੱਡੀ ਦੇ ਵਿੱਚ ਜਾ ਰਹੀ ਸੀ। ਉਸਨੇ ਸੋਚਿਆ ਕਿ ਤਾਰ ਦੇ ਉੱਤੇ ਚਾਦਰਾਂ ਸੁੱਕਣੀਆਂ ਪਾਈਆਂ ਹੋਈਆਂ ਨੇ ਅਤੇ ਮੀਂਹ ਪੈਣ ਲੱਗਿਆ, ਮੇਰੀਆਂ ਚਾਦਰਾਂ ਨੇ ਉਹ ਭਿੱਜ ਜਾਣਗੀਆਂ, ਪਰ ਜਦੋਂ ਉਹ ਘਰ ਆਈ ਤਾਂ ਉਸਨੇ ਦੇਖਿਆ ਲਾਈਨ ਦੇ ਉੱਤੇ ਕੁਝ ਨਹੀਂ ਸੀ, ਯਾਨੀ ਕਿ ਤਾਰ ਦੇ ਉੱਤੇ ਕੁਝ ਨਹੀਂ ਸੀ। ਜਿਸ ਤੋਂ ਬਾਅਦ ਉਸਨੇ ਆਪਣਾ ਕੈਮਰਾ ਚੈੱਕ ਕੀਤਾ ਤਾਂ ਕੈਮਰੇ ਦੇ ਵਿੱਚ ਦੇਖਿਆ ਕਿ ਸਿੱਖ ਡਾਕੀਆ ਸਾਰੇ ਕੱਪੜੇ ਅੰਦਰ ਰੱਖ ਗਿਆ ਸੀਗਾ ਤੇ ਉਸਨੇ ਕੱਪੜੇ ਗਿੱਲੇ ਹੋਣ ਤੋਂ ਬਚਾ ਲਏ। ਇੱਥੇ ਤੁਹਾਨੂੰ ਦੱਸ ਦਈਏ ਕਿ ਇਸ ਸਿੱਖ ਡਾਕੀਏ ਦਾ ਨਾਮ ਗੁਰਪ੍ਰੀਤ ਸਿੰਘ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਕਿ ਹੁਣ ਵੈਂਡੀ ਹੈ ਜਿਹੜੀ ਉਸ ਦਾ ਵਾਰ-ਵਾਰ ਧੰਨਵਾਦ ਵੀ ਕਰ ਰਹੀ ਹੈ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਕਾਫੀ ਪਿਆਰ ਮਿਲ ਰਿਹਾ।